ਤੇਰੇ ਹਾਰ ਅਸੀਂ ਪਾਉਣਾ ਕੋਈ ਨਹੀਂ ਬਾਈ, ਹੁਣ ਗਾਹਾਂ ਵੀ ਤੇਰੇ ਹਾਰ ਅਸੀਂ ਪਾਉਣਾ ਹੈ।
ਸਾਡੇ ਪਾਸ 9000 ਪਾ ਦੇਣਾ।
ਹਾਂ।
ਹੁਣ ਵੋਟਾਂ।
ਮੈਂ ਦੇਣਾ ਤਾਂ ਕਿਸੇ ਨੂੰ ਕੁਛ ਨਹੀਂ ਹੈਗਾ, ਫੇਰ ਨਾ ਕੱਲ ਨੂੰ।
ਉਹ ਮੈਂ ਨਾ ਲਊਂਗਾ ਬਾਈ, ਮੈਂ
ਨਾਲੇ ਮੈਂ ਲਿਖਾਈ ਕਰਾਵਾਂ, ਮੈਂ ਪੈਸੇ ਮੈਂ ਤਾਂ ਉੱਥੇ ਹੀ ਆ ਗਈ।
10 ਦੀ ਹੋ ਗਈ ਯਾਰ, ਅੱਛਾ ਕਿ ਮੈਂ 1000 ਫੜ ਲੈਂਦਾ।
ਬਸ ਹਾਂ।
ਫਿਰ ਕੀ ਮੇਰੇ ਕੋਠੇ ਪੈ ਜਾਂਦੀ ਆ।
ਬਿਲਕੁਲ ਬਿਲਕੁਲ, ਗੱਲ ਸਹੀ ਹੈ।
ਵੱਡੀ ਵੱਡੀ ਗੱਲ ਤਾਂ ਯਕੀਨ ਦੀ
ਕੋਠੀ ਨਹੀਂ ਪੈਂਦੀ ਹੈਗੀ।
ਮੈਂ ਠੀਕ ਆ, ਠੀਕ ਆ।
ਚਲੋ ਲਿਖਾਓ ਲਿਖਾਓ।
ਘੱਟੀ ਪਈ ਹੁਣ ਯਾਰ।
ਮੇਰੀ ਗੱਲ ਜੇ ਮੇਰੇ ਕੋਲ ਖੜਨਾ ਹੋਊਗਾ ਫੇਰ ਖੜੂੰਗਾ, ਦੱਸ ਤੈਨੂੰ।
ਨਾ ਨਾ, ਦੇਖ ਤੈਨੂੰ ਮਾਰਨਾ ਨੀ ਹੈਗਾ, ਨਾ ਇਹਨੂੰ ਮਾਰੀਏ ਮੇਰਾ ਪਰ ਫਿਰ ਇਹ ਵੀ ਵਿਚਾਰਾ, ਇਹ ਵੀ ਫਿਰ ਇਹ ਮਾਰਿਆ ਜਾਊ। ਤੂੰ ਤਾਂ ਹੁਣ ਮਰਨੀ ਹੈ। ਇਹ ਇਹਨਾਂ ਜ਼ਿਆਦਾ ਰੱਖ ਲਈਏ।
ਕਾ ਤੂੰ ਤਾਂ ਹੁਣ ਮਰਨੀ ਆ।
ਕੋਈ ਹਾਲ ਚੱਲਦੇ ਨੇ।
ਹਾਂ ਨਹੀਂ ਯਾਰ, ਜਾਂਦੀ ਇਹ ਵੀ ਵਿਚਾਰਾ ਤੇਰਾ ਗਾਹਕ ਆ ਯਾਰ ਪੱਕਾ।
ਜਿੰਨੇ ਤੈਨੂੰ ਲੱਗਦੀ ਉਹਨੇ ਲੈ।
ਮੈਂ ਹੁਣ ਇਹਨੇ ਇਹ ਗੱਲ ਕੀਤੀ ਆ, ਹੁਣ ਪਰ ਆਪਾਂ ਇਹਨੂੰ ਮਾਰ ਦੇ ਬਾਈ। ਆ ਫੜ।
ਦੱਸ ਤੇ ਮੈਂ ਫੜ ਲੂੰਗਾ ਜੀ।
7500 ਦੇ ਯਾਰ।
ਉਹ ਤੂੰ ਜਾ ਯਾਰ, ਤੂੰ ਪੂਰੀ ਜਵਾਕਾਂ ਦੀਆਂ ਗੱਲਾਂ ਕਰਦਾ ਨਾ।
ਓਹੋ ਫੇਰ।
ਆ ਬਾਈ ਕਰੀ ਸਿੱਧਾ ਜਰਾ ਤੂੰ। ਕਿਹੜੀ ਦਾ ਹੈ?
ਮੇਰੇ ਕੋਈ ਭੈਣ ਦਿਮਾਗ 'ਚ।
ਕਿਹੜੀ ਆ ਡੱਬੀ ਜੀ ਦਾ? ਇਹਦਾ ਆ ਜਿਹੜੀ ਖੜੀ ਆ।
ਕਿੰਨੇ ਲੱਗੇ ਨੇ?
ਹਾਂ।
ਕਿੰਨੇ ਲਾਤੇ?
ਮੈਨੂੰ 15 ਦਾ ਮੁੱਲ ਕਰਿਆ, ਮੈਂ ਵੀ 11 ਦੀ 10 ਦੀ ਲੈ ਜਾ, ਇੱਕੋ ਹੀ ਗੱਲ ਆ।
ਬੱਕਰੀ ਦਾ 15,000 ਇਹਨੂੰ ਮੈਂ।
10,000 ਫਿਰ ਲੈ ਦੇ ਬੱਕਰੀ, 10 ਦੀ ਲੈ ਜਾ।
ਸਾਰੀ ਉਹਨੂੰ ਮਾਰਦੀ ਯਾਰ।
ਨੇੜੇ ਹੋ ਕੇ ਗੱਲ, ਨੇੜੇ ਹੋ ਕੇ ਗੱਲ ਕਰੋ।
ਨੇੜੇ ਆ ਜੇ, ਨੇੜੇ।
ਨੇੜੇ ਨੇੜੇ ਨੇੜੇ, ਉੱਥੇ ਆ ਜਾ।
ਨਹੀਂ ਆਇਆ ਤਾਂ ਹੁਣ ਉਹਦਾ ਉਹੀ ਗੱਲਾਂ ਕਰਦਾ ਜੀ, ਜਦੋਂ ਇਹ ਆਉਂਦਾ ਨਾ ਮੈਨੂੰ ਮਾਰ ਕੇ ਜਾਂਦਾ ਇਹ।
ਜੇ ਦੇਣੀ ਆ।
ਕਿਤੇ ਨੇ ਐ ਨਹੀਂ ਕਿਹਾ ਵੀ ਤੈਨੂੰ ਮੈਂ 500 ਰੁਪਏ
ਹੁਣ ਤੈਨੂੰ ਤੇਰੀ ਪੱਠ ਵੇਚਤੀ ਯਾਰ, ਹੁਣ ਚੀਮੀ ਨਾ ਕਰੀ।
ਲੈ, ਲੈ, ਨੇੜੇ ਹੋ ਜਾ, ਨੇੜੇ ਹੋ ਜਾ।
ਧੱਕਾ ਦੇ ਪੂ ਹੁਣ ਦੇ।
ਚੱਲ ਦੁਬਾਰੇ ਪਾ ਲਿਆ ਮੈਂ ਕਿਤੇ ਡੁੱਲ ਜੇ।
ਹੋਰ ਪਾ ਲੈ, ਹਾਂ।
ਤੇਰਾ ਹੁਣ ਧੱਕਾ
ਧੱਕਾ, ਹਾਂ, ਲਾਉਣ ਦੇ ਧੱਕਾ, ਦੇਖਣ ਦੇ ਚੱਕ।
ਗਣ ਕੇ ਜੀ।
ਧੱਕੇ ਧੁੱਕੇ ਮਾਰ ਕੇ ਢੱਡੂ ਦਾ ਮਾੜਾ।
10 10 10।
ਨਗਦ ਰੁਪਏ ਗਿਣ ਲਈਏ।
ਹਾਂ 10 ਮੈਨੂੰ ਪੈ ਪੰਪ ਨੂੰ ਪਹਿਲਾਂ 10 ਮਹੀਨੇ ਪਏ।
ਚੱਲ ਜੇ ਨਾਲ ਰੁਪਏ ਹੁਣ ਫੇਰ।
ਨਾ ਦੇ।
ਮੈਂ ਖੜਾ ਜਦੋਂ।
ਹਾਂ ਕੋਲ ਯਾਰ, ਮੈਂ ਤੈਨੂੰ ਰੁਪਈਏ ਮੈਂ ਨਾ ਬੁਲਾਇਆ ਤੂੰ।
ਲੈ ਫੜ ਯਾਰ।
ਕਿੰਨੇ ਦੱਸ?
ਆ ਫੜ।
ਪਹਿਲਾਂ ਦੱਸ ਕਿੰਨੇ?
ਆ ਫੜ, ਸਹੀ ਫੜ ਜਾਂ ਪੂਰਾ 8000 ਦੀ ਪੱਠ ਦੇ।
ਨਾ ਜੀ, ਪੈਸੇ ਤਾਂ ਵੱਧ ਲੱਗੇ ਪਏ, ਮੈਂ ਤੈਨੂੰ ਐਵੇਂ ਦੱਸ ਦਿਆਂ। ਮੈਂ ਤੈਨੂੰ 10,000 ਕਹਿਤਾ।
ਦੇਖ ਲੈ ਯਾਰ ਹੁਣ ਉਹ ਬਾਬੇ ਦੇ ਪੱਠ ਨੂੰ ਕਦੋਂ ਕਰਨਾ ਕਰਦੀ।
ਇਹਨੂੰ ਕਹਿਤਾ ਵੀ 10 ਦੀ ਲੈ ਜਾ, ਠੀਕ ਹੈ। ਨਹੀਂ ਆ ਬਾਈ ਆ ਕੋਲੇ ਖੜਾ ਇੱਥੇ, ਇਹਨਾਂ ਨੂੰ ਵੀ ਪੁੱਛ ਲੈ ਵੀ ਇਹ ਬੰਦਾ ਇੱਥੇ ਆ, ਬਾਈ ਵੀ ਖੜਾ, ਇਹਨੂੰ ਪਤਾ ਕਿੰਨੇ ਪੈਸੇ ਲਾ ਗਿਆ। ਇੱਥੇ ਹੀ ਖੜਾ ਬਾਟਾ।
ਉਹਦੇ ਉਹ ਲਾ ਗਿਆ, ਉਹ ਪਾਣੀ ਮੰਨਦੇ ਉਹ ਉਹਨੇ ਸਮਝ ਉਹ ਲਾ ਗਿਆ ਉਹ।
ਪਤਾ ਹੁਣ ਮੈਂ ਹੁਣ ਬੱਕਾ ਘੱਟ ਕਰ ਦੇਣੀ ਨਹੀਂ, ਮੈਨੂੰ ਭਾਵੇਂ ਘਰੇ ਵੀ ਕੱਢ ਦੇਣਗੇ।
ਲਿਖਾਈਏ ਬਾਈ ਦੀ ਹੈਗੀ ਪਰ 8000 ਚੱਕ ਯਾਰ।
ਨਾ।
ਹੈ।
ਨਹੀਂ, ਜਦੋਂ ਦੁਕਾਨ ਤੋਂ ਆਪ ਹੀ ਲੈ ਗਿਆ ਫਿਰ ਲੈ ਜੀ।
ਚੱਲ ਕੋਈ ਤੇਰੀ ਮਰਜ਼ੀ ਆਇਆ ਕੋਈ ਹੋਰ ਭਾਲੀ ਕੋਈ।
ਦੇਖ ਲੈ ਇੱਕ ਸੱਟ ਹੋਰ।
ਤਾਂ ਛੱਡ, ਜਦੋਂ ਗਾਹਾਂ ਚੱਲਦਾ ਨਹੀਂ ਫਿਰ ਆਪਾਂ ਧੱਕੇ ਕਰਾਉਣ ਕੋਲ ਲਾਈਏ। ਆ ਜੀ। ਜੇ ਗਾਹਾਂ ਚੱਲੂਗਾ ਫੇਰ ਹੀ ਹੈ।
ਪੈਸੇ ਤਾਂ ਲੱਗੇ ਨਾ ਲੱਗੇ ਹੁੰਦੇ ਫਿਰ ਤਾਂ ਆਪਾਂ ਦੇ ਦਿੰਦੇ ਜੀ।
ਹਟ ਜਾ, ਹਟ ਜਾ, ਇਹ ਖਾਣ ਵਾਲਾ ਨਹੀਂ ਹੈਗਾ।
ਐ ਇਹਦਾ ਕੋਈ ਚੱਕਰ ਨਹੀਂ, ਇਹਦਾ ਬਥੇਰਾ ਇਹਦਾ ਮਾਰਾ ਹੈ ਇਹਦਾ। ਹੁਣ ਐ ਹੁਣ ਇਹ ਪਟਨਾ ਥੋੜਾ ਵੀ ਉਹ ਕੌਣ ਕਿਉਂ ਲਾਉਂਦਾ ਯਾਰ। ਹੁਣ ਯਾਰ ਤੇ ਮੇਰਾ ਪਰ ਹੁਣ ਇਹਨਾਂ ਨੇ ਮਾਰਨਾ।
ਆਹ ਦੇਖ ਵਾਧੂ ਬੈਂਕ
ਇੱਧਰ।
ਕਰਿਆ ਕਰਿਆ ਪੁੱਤ, ਕਰ ਜਿੱਥੇ ਜੀ ਕਰਦਾ ਉੱਥੇ ਕਰ।
ਆ ਫੜ।
ਕੋਈ ਨੂੰ ਕੋਈ ਦੱਸ।
ਫੜ।
ਦੱਸ।
ਹੋ ਗਈ ਹੁਣ ਤਾਂ ਫੜ ਲੈ ਬਸ।
ਨੇੜੇ ਦਾ ਹੋ ਜੋ।
ਫੜ ਫੜ ਦਾ ਨੋਟ।
ਉਹ ਹੋ ਗਈ, ਫੜ ਲੈ ਯਾਰ, ਜਦੋਂ ਤੈਨੂੰ ਮੈਂ ਕਹਿੰਦਾ ਹੀ ਫੜ ਲੈ।
ਪੈਸੇ ਨੇ ਇਹ ਪੈਸੇ ਉਹ ਨਹੀਂ ਕੱਢਣੇ ਤੇ 8,500 ਦੀ ਹੋ ਗਈ ਯਾਰ।
ਲਿਖਿਆਈ ਇਹਨਾਂ ਦੀ ਚੱਕ।
ਉਹ ਨਹੀਂ, ਉਹ ਪਤਾ ਮੈਨੂੰ ਹਫਤਾ ਹੋ ਗਿਆ ਸਾਨੂੰ, 8.5 ਤਾਂ ਮੈਂ ਲੈ ਕੇ ਆਇਆ ਯਾਰ, ਕਮਾਲ ਆ ਮੈਂ।
ਲੈ ਆਈ ਆਉਣਗੇ ਤੁਸੀਂ ਪੈਸੇ ਗਿਣੋ ਯਾਰ।
ਆ ਫੜ ਫੜ।
ਉਹ ਬਸ ਹੋ ਗਈ।
ਉਹ ਫੜ ਲੈ, ਕੋਈ ਗੱਲ ਨਹੀਂ।
ਪਰ ਹੋ ਗਈ ਹੁਣ।
ਓਏ ਆ ਲੈ ਫੜ ਲੈ, ਫੜ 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 ਫੜ।
ਕਲੇਸ਼ ਕਿਉਂ ਕਰਦਾ?
ਹੋ ਗਿਆ, ਹੋ ਗਿਆ।
ਨਹੀਂ ਨਾ, ਨਹੀਂ ਨਾ, ਕੋਈ ਨਾ।
ਇਹਨੇ ਕਹੇ ਬਖਾਰੇ ਕਿੱਥੋਂ ਕਰੂਗੀ ਯਾਰ।
ਕੋਈ ਗੱਲ ਨਹੀਂ।
ਉਹ ਫਿਰ ਦਵਾਈ ਤਾਂ ਜਾਂਦੇ ਬਈ ਯਾਰ ਹੁਣ।
ਓਏ ਯਾਰ, ਜਦੋਂ ਅਗਲੋਂ ਸੱਚ ਹੀ ਦੱਸਤਾ।
ਨਾ ਕਰਿਆ ਤੁਸੀਂ ਪੈਸੇ ਕੱਢੋ ਫੇਰ ਨਾ।
ਆ ਡੱਬੀ ਦੀ ਗੱਲ ਚੱਲ ਰਹੀ
ਭੈਣ ਤੋਂ ਮੈਂ ਖਿੱਚੀ ਪਤਾ ਮੈਂ ਕਹਾਂ ਸੋਚਣਾ ਤੇ ਕਿਰਾਇਆ ਬੁੱਕ ਗਿਆ ਯਾਰ।
ਹੈ, ਇਹਦੀ ਗੱਲ ਚੱਲ ਰਹੀ ਹੈ ਡੱਬੀ ਦੀ।
ਮੋਬਾਈਲ 'ਚ ਪਾ ਦੋ।
ਕਰ ਲੈਣਾ।
ਮੈਂ ਕਹਿੰਦਾ ਕੋਈ ਗੱਲ ਨਹੀਂ, ਮੈਂ ਨਹੀਂ ਕਿ ਪੈਸੇ ਪਾ ਦੀ।
ਆ ਕਰਾਓ ਲਿਖਾਈ ਯਾਰ।
ਯਾਰ ਯਾਰ ਫੱਟੇ ਮੂੰਹ ਫੇਰ ਮੈਂ ਤੈਨੂੰ ਕਹਿੰਦਾ ਪੈਸੇ ਨੂੰ ਮੈਂ ਕਦੋਂ ਕਹਿ ਤੈਨੂੰ ਜੇ ਮੇਰੇ ਪੂਰੇ ਮੈਨੂੰ ਦੇ ਹੋਣਗੇ ਫੇਰ ਹੀ ਹੈ।
ਤੇਰੇ ਨਹੀਂ ਪੂਰੇ ਹੁੰਦੇ ਬਾਈ।
ਮੈਂ ਫੇਰ ਨਹੀਂ ਉਹਦਾ ਨਾਂ ਸੀ।
ਅਜੇ ਵੀ ਮਾਹ ਕੜਾ ਦੀ ਯਾਰ।
ਨਾ ਦਿਓ।
ਕਿੰਨਾ ਫਰਕ ਰਹਿ ਗਿਆ?
ਉਹ ਹੋ ਗਿਆ ਤੀ ਸੌਦਾ।
ਕੋਈ ਸੌਦਾ ਕੰਮ ਹੋ ਗਿਆ ਯਾਰ ਇਹਦਾ ਬਾਹਲਾ।
ਉਹ ਜਦੋਂ ਮੈਂ ਕਹੀ ਜਾਂਦਾ ਵੀ ਚਾਚਾ ਯਾਰ।
ਖੜ ਜਾ, ਹੁਣ ਇਹਨੇ ਫਾਹੇ ਦੇ ਨਾਲ ਹੀ ਦਬਾ ਦਈਏ।
8500 ਚੋਂ ਬੰਦੇ ਕਹੀ ਜਾਂਦੇ ਨੇ ਕੀ ਫਾਹਾ ਹੋ ਗਿਆ।
ਚੱਲ ਦਬਾ ਦੇ ਦੋ, ਚੱਲ ਸੱਟ ਯਾਰ, ਸੱਟ।
ਫਿਰ ਤੂੰ ਪੈਸੇ ਕੱਢ ਜਦੋਂ ਮੈਂ ਖੜਾ।
ਲੈ ਫੜਾ ਯਾਰ।
ਨਹੀਂ ਨਹੀਂ, ਉਹ ਕਹਿ ਤਾਂ ਚੱਲ ਕੋਈ ਹੁਣ ਜਾਇਆ ਤਾਂ ਆਪਾਂ ਮੋੜਦੇ ਨਹੀਂ, ਉਹਨੂੰ ਕਹਿੰਦਾ ਲਿਖਾਈ ਤੂੰ 100 ਰੁਪਏ 100 100 ਕਰ ਦੇ ਆਪ ਹੀ ਕਹਿ।
ਠੀਕ ਆ ਯਾਰ, ਇਹ ਹੜਿਆ ਇਹਨੂੰ ਤੈਨੂੰ ਸੀ ਦੱਸ ਦੇ, ਤੈਨੂੰ ਸੀ ਦੱਸ 9000 ਚੋਂ ਲਿਖੇ ਤਾਂ ਸਾਡੀ ਹੈਗੀ 200 ਰੁਪਿਆ।
ਯਾਰ ਫੇਰ ਉਹੀ ਗੱਲਾਂ ਤਾਂ ਹੁਣ ਪਿੰਡ ਤੱਕ ਵਿੱਚ ਫੇਰ ਉੱਤੇ ਆਏ ਨੇ। ਮੈਂ ਜਦੋਂ ਕਹਿਦਾ ਵੀ ਇੰਨੇ ਦੇਣੀ ਆ, ਮੰਗਿਆ ਤਾਂ 15 ਦਿਨ ਮੈਂ ਭਾਵੇਂ ਕੱਲ ਹੀ ਨਾ ਦੇ ਆਉਂਦਾ, ਮੈਂ ਕੱਲ ਉਹ ਤੇ ਸਾਢੇ ਨੌ ਦੀ ਦਊਂਗਾ।
ਨੌ ਹੀ ਦੇਣੀਆਂ ਹੈ।
ਲਿਖਾਈ ਆਪੇ ਕਰਦੀ ਹਾਂ, ਲਿਖਾਈ ਆਪੋ ਆਪਦੀ ਕਰ।
ਲਿਖਾਈ ਤੈਨੂੰ ਕਰਾਉਣੀ ਪਊ।
ਯਾਰ ਫੇਰ ਉੱਥੇ ਆ ਜਾਂਦੇ ਮੇਰੇ ਤੇ।
ਚਾਚਾ, ਜਿੰਨਾ ਟਾਈਮ ਤੂੰ ਥਾਪੀ ਵਾਲੇ ਪਾਸੇ ਨਹੀਂ ਨਾ ਆਉਂਦਾ, ਉਹਨਾਂ ਟਾਈਮ ਗੱਲ ਨਹੀਂ ਬਣਦੀ। ਤੂੰ ਕਾਰ ਮਾੜਾ ਜਿਹਾ ਨੇੜੇ ਦੂਰ ਵਾਲਾ ਖੜੇ ਹੋ ਹਲੇ।
ਹਲੇ ਘੰਟੇ ਵਾਲੀ ਚਾਹ ਪੀਤੀ ਨਹੀਂ।
ਹਲੇ ਤੂੰ ਦੂਰ ਖੜਾ ਹੈ।
ਤੂੰ ਕਰਾ ਲਿਖਾਈ ਤੂੰ ਆਹ ਨੌ ਦੀ ਫੜ ਬੱਟ।
ਆਪੋ ਆਪਦੀ ਲਿਖਾਈ।
ਤੇਰੀ ਲਿਖਾਈ ਚੱਲੂ।
ਆਪੋ ਆਪਦੀ।
ਨਾ ਤੇਰੀ ਚੱਲੂ।
ਨਾ, ਆਪੋ ਆਪਦੀ।
ਲਿਖਾਈ ਕਿੱਡੀ ਕੁ ਗੱਲ ਆ।
ਅਜੀ ਕੋਈ ਲਿਖਾਈ ਦੇਣੀ ਤਾਂ ਫੜ।
ਮੈਂ ਦੇਣਾ ਤਾਂ ਕਿਸੇ ਨੂੰ ਕੋਈ ਨਹੀਂ ਹੈਗਾ, ਫੇਰ ਨਾ ਕੱਲ ਨੂੰ।
ਉਹ ਮੈਂ ਨਾ ਲਊਂਗਾ ਬਾਈ, ਮੈਂ ਨਾ
ਆ ਫੜ, ਫੜ ਲੈ। ਨਾਲੇ ਮੈਂ ਲਿਖਾਈ ਕਰਾਵਾਂ ਨਾ ਮੈਂ ਪੈਸੇ।
ਲਿਖਾਈ ਕਰਾਉ, ਲਿਖਾਈ।
ਮੈਂ ਤਾਂ ਉੱਥੇ ਹੀ ਹੈਗੀ।
ਅਜਾ ਇੰਨਾ ਪੈਸਾ
ਨੌ ਉਹਦੀ ਕਰਾ ਦਿੰਦੇ ਹੁਣ ਉਹਦੀ।
ਮੈਂ ਦਿੰਦਾ ਹੀ ਹੁਣ।
ਨੌ ਚ ਲਿਖਾਈ ਉਹ ਤੋਂ ਕਰਵਾ ਦਿੰਦੇ ਆ, ਨੌ ਚ ਤੁਸੀਂ ਲਿਖਾਈ ਜੀ ਕਹਿੰਦੇ, ਉਹਦੀ ਮੈਂ ਕਰਵਾਉਣਾ ਉਹ ਤੋਂ।
ਇਹਨੂੰ ਨਹੀਂ ਕੁਛ ਦਿੰਦਾ ਉਹ।
ਘਾਟਾ ਤਾਂ ਹੋ ਗਿਆ, ਸਹੀ ਕਰੀ ਜਾਂਦੇ ਨੇ।
ਹਾਂ, ਸਿਆਣਾ ਉਹ।
ਹਾਂ।
ਆਪਦੇ ਘਰੋਂ ਕੋਈ ਸਿਆਣਾ ਹੁੰਦਾ ਬਾਈ।
ਕਿੰਨੀ ਕੁ ਕੱਚ ਰਹਿ ਗਈ ਚਾਚਾ?
ਹੁਣ ਚਾਚਾ ਕੀ ਮੰਗਿਆ ਸੀ ਉਹਨੇ, ਕਿੰਨੇ?
ਯਾਰ ਇਹ ਉਹਨੇ 9000 ਰੁਪਏ ਕਹਿੰਦਾ, 9 ਦੀ ਮੈਂ ਪੱਠ ਦੂੰ ਯਾਰ।
ਬਾਈ ਮੈਂ ਮੰਗਾ ਸੀ 15,000 ਰੁਪਿਆ। ਅਰੇ ਇੱਕ ਮਿੰਟ।
ਅਰੇ ਤੂੰ ਮੰਗੀ ਜਾ ਯਾਰ।
ਇਹਨਾਂ ਲਾਇਆ ਸਵੇਰੇ 7000 ਰੁਪਿਆ।
ਅੱਛਾ।
ਮੁੜ ਕੇ ਕਹਿੰਦੇ ਵੀ 8000 ਦੀ ਦੇ ਦੇ, 7.5 ਦੀ ਦੇ ਦੇ, 8 ਦੀ ਦੇ ਦੇ, 8.5 ਦੀ ਦੇ ਦੇ। ਮੈਂ ਉਹਨੂੰ ਕਿਹਾ ਵੀ 11 ਦੀ ਲੈ ਜਾ। ਫਿਰ ਲਾਟ ਤੋਂ ਲੱਗਾ ਮੈਂ 10 ਦੀ ਲੈ ਜਾ। ਇਹਨੂੰ ਮੈਂ 1000, ਹੁਣ ਸਾਡਾ ਭਰਾ, ਇਹਨੂੰ ਮੈਂ ਕਿਹਾ 9000 ਦੀ ਲੈ ਜਾ, ਲਿਖਾਈ ਆਪੋ।
ਕਿਹੜੀ ਪੱਠਾ? ਮਾੜਾ ਜਿਹਾ ਪੱਠਾ ਦਿਖਾ ਕੇ। ਆਹ ਪੱਠਾ ਹੈ, ਇਹਦਾ ਤੁਸੀਂ ਡਿਮਾਂਡ ਰੱਖੀ ਸੀ ਪਹਿਲਾਂ 15,000 ਰੁਪਿਆ।
15,000।
ਉਹ ਤੋਂ ਹੁਣ 9 ਤੇ ਗੱਲ ਆ ਗਈ, ਹੁਣ 9 ਤੇ।
ਆਹ ਕਿ ਦੰਦਾ ਕਿਸੇ ਨੂੰ ਕੁਛ ਮੈਂ ਹੈ ਹੀ ਨਹੀਂਗਾ, ਮੈਂ ਵਿਚਾਰੇ ਨੂੰ ਜੋੜੇ ਜੋੜੇ ਜਾਂਦਾ ਨਹੀਂ ਗਾ ਨਿੱਕੀ ਜਾਂਦਾ।
ਹੁਣ ਗੱਲ ਰਹਿ ਗਈ।
ਫਿਰ ਮੈਨੂੰ 9 ਦੇ ਪੂਰਾ ਮੈਂ ਦੇ ਦੂੰਗਾ ਤੈਨੂੰ, ਲਿਖਾਈ ਆਪੋ ਆਪਦੀ।
ਮਾਰਦੇ ਹੁਣ 9 ਤੇ ਉਹ ਹੋ ਗਈ।
ਮਾਰ ਦੇ, ਮਾਰ ਦੇ,
ਹਾਂ ਫਿਰ ਮੈਂ ਤੇ ਤੂੰ ਮੇਰੇ ਤੋਂ ਲੈ
ਮੈਂ ਹੋਰ ਕੀ ਛੱਡ ਦੇਗਾ, ਆਖੇ ਮੈਂ ਕਿਸੇ ਨੂੰ ਦਿੰਦਾ ਕੁਛ ਹੈ ਹੀ ਨਹੀਂਗਾ ਮੈਂ।
ਦੇਊਗਾ ਮੈਨੂੰ ਨਾ ਰੁਪਈਆ ਨਾਲ ਕਰ, ਲਿਖਾਈ ਵੀ ਕਰਾ, ਮੈਨੂੰ ਵੀ ਦੇ।
ਲਿਖਾਈ ਫਿਰ ਉਹ ਤੋਂ ਕਰਾ ਦੇ।
ਲਿਖਾਈ ਇਧਰੋਂ।
ਲਿਖਾਈ ਇਧਰੋਂ ਕਰਾ ਦੇ।
ਪੈਸੇ ਉਹ ਜੀ ਮਬਾਨਾ ਨਾਲ ਚ।
ਆ ਪਵਾ ਲਾਂ, ਕੋਈ ਗੱਲ।
ਉਹ ਪੈਸੇ ਤਾਂ ਹੋ ਜਾਣਗੇ।
ਹੋ ਗਏ ਤਾਂ।
ਉਹ ਲਿਖਾਈ ਪਿੱਛੇ ਅੜਿਆ ਖੜਾ ਕੰਮ।
ਆ ਲੈ ਬਈ। ਲੈ ਜੀ, ਆ ਪੱਠ ਹੋ ਗਿਆ ਸੌਦਾ ਹਨਾ, ਦੇਖ ਸਕਦੇ ਹੋ ਤੁਸੀਂ ਧਨੌਲਾ ਮੰਡੀ ਦੇ ਵਿੱਚ। ਅੱਛਾ ਚਾਚਾ, ਹੁਣ ਮਾੜਾ ਜਿਹਾ ਦੱਸ ਦੇ ਵੀ ਇਹ ਕਿੰਨੇ ਦੇ ਸੌਦਾ ਹੋ ਗਿਆ?
9000 ਦੇ।
9000 ਚ ਹੋ ਗਿਆ ਸਾਰਾ ਕਲੀਅਰ। ਗਿਆਨੀ ਜੀ, ਠੀਕ ਹੈ, ਓਕੇ ਹੈ। ਬਹੁਤ ਫਸਿਆ ਹੋਇਆ ਮੈਚ ਸੀਗਾ, ਜਿਵੇਂ ਅੱਜ ਪਤੰਗਾਂ ਦੇ ਪੇਚੇ ਪੈਂਦੇ ਨੇ ਹਨਾ, ਤੇ ਬਸੰਤ ਪੰਚਮੀ ਹੈ, ਐ ਧਨੌਲਾ ਮੰਡੀ ਦੇ ਵਿੱਚ ਵੀ ਪੂਰੇ ਪੇਚੇ ਪੈ ਰਹੇ ਨੇ ਬਈ। ਚਾਚੇ ਨੇ ਕਰਾਤਾ ਸੌਦਾ, ਸਵੇਰ ਦੇ ਕਿੱਥੇ ਹੋ ਗਈ।
ਦੋਨੇ ਪੱਠਾਂ ਦਾ ਹੋਇਆ ਬਾਈ?
ਮੈਂ ਲੈਣੀ ਇਹੀ ਆ।
ਇੱਕ ਦਾ 9000 ਦਾ।
ਡੱਬੀ।
ਕਿਹੜੇ ਬਾਈ ਤੁਸੀਂ ਖਰੀਦੀ ਹੈ ਇਹ?
ਤੂੰ ਹੀ ਅੜਦਾ ਸੀ, ਤੂੰ ਹੀ ਅੜਦਾ ਸੀ।
ਆਹ ਨਹੀਂ ਮੈਂ ਇਹਨੂੰ ਕਹਿੰਦਾ ਫਿਰ ਮੈਂ ਫਾਇਦਾ ਕਰ ਬੰਦੇ ਦਾ ਵੀ ਚਲੋ ਘੱਟ ਪੈਸੇ ਮਿਲ ਜੇ।
ਬਾਈ ਜੀ, ਬਾਈ ਜੀ, ਤੁਸੀਂ ਖਰੀਦਿਆ ਨਾ ਇਹ ਤੁਹਾਡਾ ਉਹ ਕਿਵੇਂ, ਖੁਸ਼ ਹੋ?
ਉਹ ਯਾਰ ਗੱਲ ਆਇਆ ਬਾਈ, ਇੱਕ ਮਿੰਟ, ਇਹ ਬੰਦੇ ਨੂੰ ਜੇ ਨਾ 10 ਦੀ ਦੇ ਦੇਣਾ ਯਾਰ।
ਠੀਕ ਆ।
ਆਪਾਂ ਕੰਮ ਕਰਨਾ ਨਹੀਂ।
ਚਾਚਾ ਤੇਰੇ ਤੇ ਯਕੀਨ ਰੱਖਦਾ ਹਰੇਕ ਬੰਦਾ, ਭਰੋਸਾ ਕਰਦਾ ਤੇਰੇ ਤੇ।
ਬੰਦਾ ਮੈਂ ਲੈ ਕੇ ਕਰਨਾ।
ਉਹ ਚੁੱਪ ਕਰਿਆ ਖੜਾ ਬੰਦਾ, ਕੋਈ ਇਹੋ ਜਿਹੀ ਗੱਲ ਹੈ
ਜੀ। ਮੈਂ ਵੀ ਇਹਨਾਂ ਦੇ ਮੂੰਹ ਨੂੰ ਦੇਖਾ ਬਾਈ ਜੀ, ਪਹਿਲਾਂ ਵੀ ਲੈ ਕੇ ਮੈਂ ਤੋਂ ਪੱਠਾਂ ਦੋ ਤਿੰਨ ਵਾਰੀ ਛੱਡ ਕੇ ਵੀ ਮੈਂ ਆਉਣਾ ਤੁਹਾਡੇ ਸੀ ਉੱਥੇ। ਠੀਕ ਆ, ਆਪਾਂ ਇਹਨਾਂ ਨੂੰ ਤਾਂ ਹੀ ਦੀ ਮੈਂ ਵੀ ਚੱਲ ਕੋਈ ਗੱਲ ਨਹੀਂ ਯਾਰ, ਚੱਲ ਜੇ ਦੋ ਜਿੱਥੇ 1000 ਨਹੀਂ ਬਣਾ 500 ਬਣ, ਇਹਨਾਂ ਨੂੰ 10 ਦੀ 8.5 ਦੀ ਮੇਰੀ ਆਈ ਹੈ।
ਬੰਦੇ ਇਹੀ ਨੇ।
ਫੇਰ ਵੀ ਨਹੀਂ।
ਇਹ ਬੰਦਾ ਬੋਲਦਾ ਨਹੀਂ ਹੈਗਾ, ਮੈਂ 10 ਦੀ ਕਰ ਦਿੰਦਾ।
ਹਾਂ।
ਨਾ ਨਾ, ਯਕੀਨ ਦੀ ਸੌਦਾ ਯਕੀਨ ਦੀ ਹੁੰਦਾ।
ਧੱਕਾ ਕਰਾਉਂਦੇ ਨਹੀਂ।
ਆਪਾਂ ਇਹ ਕੰਮ ਕਰਨਾ ਨਹੀਂ ਹੈਗਾ, ਲੈ
ਧੱਕਾ ਨਹੀਂ ਕਰਾਉਂਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਹੁਣ ਵੇਚਣ ਵਾਲਾ ਤੇ ਖਰੀਦਣ ਵਾਲਾ ਖੁਸ਼ ਹੋਣਾ ਚਾਹੀਦਾ, ਗੱਲ ਤਾਂ ਇੱਥੇ ਮੁੱਕ।
ਅੱਧੀ ਰੋਟੀ ਖਾ ਲੂੰਗਾ। ਕਹਿੰਦੇ ਆ ਯਾਰ ਆਪਾਂ ਰੋਟੀ ਖਾਵਾਂਗੇ।
ਬਸ ਠੀਕ ਹੈ ਜੀ, ਠੀਕ ਹੈ।
ਚਲੋ ਕਰਾ ਦੋ ਲਿਖਾਈ ਹੁਣ।
ਲਿਖਾਓ ਜੀ, ਲਿਖਾਓ।
10 ਦੀ ਹੋ ਗਈ ਯਾਰ, ਅੱਛਾ ਕਿ ਮੈਂ 1000 ਫੜ ਲੈਂਦਾ।
ਬਸ ਹਾਂ।
ਫਿਰ ਕੀ ਮੇਰੇ ਕੋਠੇ ਪੈ ਜਾਂਦੀ ਆ।
ਬਿਲਕੁਲ ਬਿਲਕੁਲ, ਗੱਲ ਸਹੀ ਹੈ।
ਵੱਡੀ ਵੱਡੀ ਗੱਲ ਤਾਂ ਯਕੀਨ ਦੀ
ਕੋਠੀ ਨਹੀਂ ਪੈਂਦੀ ਹੈਗੀ।
ਮੈਂ ਠੀਕ ਹੈ, ਠੀਕ ਹੈ।
ਚਲੋ ਲਿਖਾਓ, ਲਿਖਾਓ, ਚਲੋ ਲਿਖਾਓ।
ਓਕੇ ਹੋਈ ਹੈ।
ਆਪਾਂ ਲੈ ਵੀ ਕਹਿੰਦਾ ਗੱਲ ਇਹ।
ਵਿਸ਼ਵਾਸ ਕਰਕੇ ਆਉਂਦਾ ਬੰਦਾ।
ਇਹਦਾ ਤੇਰਾ ਬੋਲਦਾ ਨਹੀਂ ਹੈਗਾ। ਇਹ ਹੋ ਗਈ 10 ਦੀ ਜੀ। ਅੱਛਾ ਕਹਿੰਦਾ ਮੈਨੂੰ 1000 ਰੁਪਏ ਦੇ ਦੇ ਯਾਰ।
ਆਪਣੇ ਭਾਊ ਵੀ ਹੁਣ ਤੁਸੀਂ ਲੋ ਤੇ ਮੋਬਾਈਲ ਤੋਂ ਪਾਉਂਗੇ?
ਹਾਂ।
ਕੋਈ ਦਿੰਦੇ ਨੇ ਮੈਨੂੰ 1500?
500 ਫੜ।
ਉਤਲੇ ਦੇ ਦੋ, 8 8000 ਪਾ ਦਿਓ।
ਉਹ ਤਾਂ ਚੱਲ ਗੂਗਲ ਪੇ ਹੁੰਦੇ ਨੇ, ਉਹ ਤਾਂ ਤੁਹਾਨੂੰ ਸ਼ੋਅ ਕਰਾ ਦੇਣਗੇ।
ਆਪਣੇ 88470
9000 ਦਾ ਸੌਦਾ ਹੋ ਗਿਆ ਜੀ।
88470 259 ਸਹੀ ਆਊਗਾ।
ਵੀਡੀਓ ਨੂੰ ਕਰਦੇ ਸ਼ੇਅਰ, ਮਿਲਦੇ ਆ ਹੋਰ ਵੀਡੀਓ ਦੇ ਨਾਲ, ਧੰਨਵਾਦ।
470 ਜੀ, 14259 ਸਹੀ ਆਊਗਾ।
ਪਤਾ ਕਿੰਨੇ ਬਾਤ।
ਹਾਂਜੀ ਹਾਂਜੀ।
ਐਮਸੀ ਸਾਡੇ ਤੋਂ ਐਮਸੀ ਹੈ ਇਹ।
ਤਾਂ ਹੀ ਤਾਂ ਮਾਰ ਪੈ ਜਾਂਦੀ, ਮੈਨੂੰ ਕੰਮ ਕਰਨਾ ਪੈਂਦਾ।
ਕੌਣ ਐ ਮਸੀ?
1500।
ਇਹ ਸਾਡੇ ਬਾਹਰ ਖੜਾ ਹੁੰਦਾ ਹੁੰਦਾ ਸੀ, ਵੋਟਾਂ ਨੂੰ ਅਸੀਂ ਪਾਉਂਦੇ ਹੁੰਦੇ ਆ।
ਅੱਛਾ।
ਇਹ ਸਾਡੀ ਇੱਜ਼ਤ ਕਰਦਾ ਇਹ।
ਅੱਜ ਸੋਲੂਆ ਪਾਈ ਜਾਂਦੇ ਹੋ।
ਤੇਰੇ ਹਾਰ ਅਸੀਂ ਪਾਉਣਾ ਕੋਈ ਨਹੀਂ ਬਾਈ, ਹੁਣ ਬਾਹਰ ਤੇਰੇ ਹਾਰ ਅਸੀਂ ਪਾਉਣਾ ਹੈ।
ਸਾਡੇ ਪਾਸੇ।
ਹਾਂ।
9000 ਪਾ ਦਿਓ।
ਹੁਣ ਵੋਟਾਂ ਪੱਕੀਆਂ ਕਰ ਲਓ।
ਉਹ ਤਾਂ ਹੀ ਮਾਰ
ਇਹ ਗੱਲ ਹੋ ਰਹੀ ਆਪਾਂ ਵਿਚਾਰਾ ਗਰੀਬ ਬੰਦਾ ਨੂੰ ਵੋਟ ਪਾ ਦੇਣਾ ਚੱਲ ਵੀ।
ਤਾਂ ਹੀ ਮਾਰ ਚੱਲਦੇ ਆਪਾਂ।
ਚਲੋ ਠੀਕ ਹੈ।
ਐਵੇਂ ਪਤਾ ਜੀ, ਦੁਬਾਰਾ ਐਮਸੀ ਆ ਸਾਰੇ, ਐਮਸੀ 13 ਐਮਸੀ ਨੇ, ਕੋਈ ਬੰਦਾ ਜਾਂਦਾ ਚਾਹੇ ਮੈਨੂੰ ਅੱਧੀ ਰਾਤ ਨੂੰ ਉਠਾ ਲੈਣ, ਮੈਂ ਹਰੇਕ ਨਾਲ ਤੁਰਦਾ।
ਠੀਕ ਹੈ।
15 ਸਾਲ ਹੋ ਗਏ।
ਲਓ ਜੀ, ਹੋ ਗਈ ਪੇਮੈਂਟ ਇੱਧਰ। ਲਓ ਜੀ।
ਪੁੱਛਣਾ ਬਈ ਆਪਦਾ।
ਹੋ ਗਿਆ, ਹੋ ਗਿਆ, ਹੋ ਗਿਆ। ਲਓ ਜੀ, ਇਹ ਬੱਕਰੀ ਦਾ ਹੋ ਗਿਆ ਸੌਦਾ 9000 ਦਾ।
500 ਦਾ ਮੁੜ ਕੇ ਆ ਗਿਆ।
ਲਓ ਜੀ।
ਬਾਕੀ ਜਦੋਂ ਕੋਈ ਰੇਟ।